ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਹਲਕਾ ਭੋਆ ਦੇ ਖੁਆੜੇ ਦੇ ਨਾਲ ਰਾਜੀ ਬੇਲੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦੱਸਿਆ ਜਾਂਦਾ ਕਿ ਜਿਹੜੇ ਜ਼ਮੀਨਾਂ ਦੇ ਮਾਲਕਾਂ ਪਸੰਦ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜੇ ਇੱਥੇ ਕ੍ਰੈਸ਼ਰ ਮਾਲਕ ਹੈਗੇ ਆ, ਉਹਨਾਂ ਦੇ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਹੈ, ਪਰ ਸਾਡੇ ਹੀ ਜਿਹੜੇ ਪੈਲੀਆਂ ਦੇ ਵਿੱਚੋਂ ਜਿਹੜੇ ਟਿੱਪਰਾਂ ਨੂੰ ਕੱਢਿਆ ਜਾਂਦਾ, ਪਰ ਜੇ ਉਹਨਾਂ ਨੂੰ ਰੋਕਿਆ ਜਾਵੇ ਤਾਂ ਉਹਨਾਂ ਵੱਲੋਂ ਮਾਰ ਕੁਟਾਈ ਵੀ ਕੀਤੀ ਜਾਂਦੀ ਹੈ। ਜੇ ਗੱਲ ਕਰਾਂਗੇ ਬੀਤੇ ਕੱਲ੍ਹ ਨੂੰ ਜਿਹੜਾ ਕਿ ਇੱਕ ਪਠਾਨਕੋਟ ਐਸਐਸਪੀ ਨੂੰ ਉਹਨਾਂ ਵੱਲੋਂ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਸੀ, ਪਰ ਐਸਐਸਪੀ ਵੱਲੋਂ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਸੀ ਉਹਨਾਂ ਨਾਲ ਜਿਹੜਾ ਇਨਸਾਫ ਕੀਤਾ ਜਾਏਗਾ। ਪਰ ਜੇ ਦੱਸਾਂਗੇ ਅੱਜ ਜਿੱਥੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਹਲਕਾ ਭੋਆ ਦੇ ਵੀ ਇੱਥੇ ਪਹੁੰਚੇ ਆ, ਪਰ ਉਹਨਾਂ ਨੇ ਉਸ ਜਗ੍ਹਾ ਦਾ ਜਾਇਜ਼ਾ ਵੀ ਲਿਆ ਹੈ, ਪਰ ਉਹਨਾਂ ਨੇ ਕਿਤੇ ਜੇ ਪੰਜਾਬ ਸਰਕਾਰ ਤੋਂ ਹੋਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹ ਦਰਕਾਰ ਦੇ ਨਜ਼ਰ ਵੀ ਆਏ ਹੈ। ਇੱਥੇ ਗੱਲਬਾਤ ਕਰਦੇ ਆ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਨਾਲ ਵੀ, ਕੀ ਕਹਿਣਾ ਉਹਨਾਂ ਦਾ ਮਾਮਲੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਤੁਸੀਂ ਡੇਲੀ ਕੋਈ ਨਾ ਕੋਈ ਨਵਾਂ ਖੱਡ ਕੱਢ ਦਿੰਦੇ ਹੋ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੇ ਤੇ ਮੈਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਤੇ ਇੰਨਾ ਆਪਾਂ ਉਹ ਤੁਸੀਂ ਬੰਨ੍ਹ ਤੋਂ ਤੁਰ ਕੇ, ਤੁਸੀਂ ਵੀ ਮੇਰੇ ਨਾਲ ਤੁਰ ਕੇ ਆਏ ਹੋ, ਖਾਸ ਸੱਚ ਨੂੰ ਉਜਾਗਰ ਕਰਨ ਲਈ ਤੇ ਝੂਠ ਦਾ ਪਰਦਾਫਾਸ਼ ਕਰਨ ਲਈ ਇਹ ਵੀ ਨਾਲ ਤੁਰੀ ਹੋਇਆ। ਮੇਰੇ ਨਾਲ ਸਾਰੇ ਕਿਸਾਨ ਇਹ ਵੀ ਚਲੇ ਦੇ ਆ, ਕੁਛ ਵਿਚਾਰੇ ਬਜ਼ੁਰਗ ਆ ਉਹ ਪਿੱਛੇ ਰਹਿ ਗਏ ਆ, ਇੰਨਾ ਨਹੀਂ ਤੁਰ ਸਕਦੇ। ਇਹ ਜਿਹੜਾ ਮਾਈਨਿੰਗ ਮਾਫੀਆ, ਤੁਸੀਂ ਸਵਾਲ ਪੁੱਟ ਕੀਤਾ, ਅਕਾਲੀਆਂ ਤੋਂ ਮਾਈਨਿੰਗ ਸ਼ੁਰੂ ਹੋਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈ, ਅੱਜ ਵੀ ਉਸੇ ਤਰ੍ਹਾਂ ਚੱਲਦਾ ਪਿਆ। ਇੱਕ ਹੁੰਦਾ ਆਟੇ ਦੇ ਵਿੱਚ ਲੂਣ ਪਾਉਣਾ ਤੇ ਰੋਟੀ ਜਿਹੜੀ ਨਮਕ ਵਾਲੀ ਹੋ ਜਾਂਦੀ ਹੈ, ਬੰਦਾ ਘਿਓ ਲਾ ਕੇ ਆਰਾਮ ਨਾਲ ਖਾ ਲੈਂਦਾ। ਇੱਕ ਹੁੰਦਾ ਲੂਣ 'ਚ ਆਟਾ ਪਾਉਣਾ, ਇਹ ਸਰਕਾਰ ਆ ਲੂਣ 'ਚ ਆਟਾ ਪਾਇਆ ਕਰਦੀ ਹੈ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਬਿਲਕੁਲ ਲਾਗੇ ਜੰਗਲਾਤ ਹੈ, ਉਹ ਦੋ ਮੁੰਡੇ ਜਾ ਰਹੇ ਆ, ਇਹ ਜਿਹੜੀ ਜ਼ਮੀਨ ਹੈ ਇਹ ਜੰਗਲਾਤ ਨੇ ਖਰੀਦੀ ਹੋਈ ਹੈ ਔਰ ਇਹ ਇੱਥੋਂ ਪਾਣੀ ਚੱਲਦਾ ਪਿਆ। ਉਹ ਤੁਹਾਡੇ ਸਾਹਮਣੇ ਦੇਖੋ ਪਾਈਪਾਂ ਪਈਆਂ, ਮੈਂ ਪਿੱਛੇ ਆਇਆ ਸੀ ਤੇ ਮੈਂ ਰੌਲਾ ਰਾਲਾ ਪਾਇਆ ਤੇ ਜਿਹੜੇ ਇੱਥੋਂ ਦੇ ਸਾਡੇ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੇ ਪਾਈਪਾਂ 3-4 ਦਿਨ ਲਾ ਕੇ ਪੁੱਟ ਕੇ ਬਾਹਰ ਕੱਢਤੀਆਂ। ਮੈਂ ਪੁੱਛਿਆ ਵੀ ਦੱਸੋ ਕੀ ਗੱਲ ਆ, ਉਹ ਕਹਿੰਦੇ ਵੀ ਇਸ ਨਜਾਇਜ਼ ਰਸਤੇ ਤਸਕਰੀ ਜਿਹੜੀ ਉਹ ਹੁੰਦੀ ਹੈ, ਸਾਨੂੰ ਸੁਰੱਖਿਆ ਜਿਹੜੀ ਆ ਉਹਦੇ ਕਰਕੇ ਸਾਡਾ ਨੁਕਸਾਨ ਹੁੰਦਾ, ਰੀਜ਼ਨ ਇਸ ਕਰਕੇ ਅਸੀਂ ਪਾਈਪਾਂ ਬਾਹਰ ਕਢਾਈਆਂ। ਮੈਂ ਉਹਨੂੰ ਪੁੱਛਿਆ ਵੀ ਜੇ ਪਾਈਪਾਂ ਪਾਈਆਂ ਕਿੰਨੇ, ਜੇ ਤੁਹਾਨੂੰ ਪੁੱਟਦੇ 4 ਦਿਨ ਲੱਗ ਗਏ ਆ ਤੇ ਜਿਸ ਬੰਦੇ ਨੇ ਪਾਈਆਂ ਉਹ 8 ਦਿਨ ਪਾਇਆ ਲੱਗਾ ਹੋਏਗਾ ਉਹਨੂੰ ਪਾਈਪਾਂ ਪਾਉਣ ਤੇ, ਤੁਸੀਂ ਪਹਿਲੇ ਕਿਉਂ ਨਹੀਂ ਫੜਿਆ ਉਹਨਾਂ ਨੂੰ? ਮੇਰਾ ਕਹਿਣ ਦਾ ਭਾਵ ਇਹ ਆ ਵੀ ਵਿੱਚੇ ਪ੍ਰਸ਼ਾਸਨ, ਵਿੱਚੇ ਸਰਕਾਰ, ਵਿੱਚੇ ਮਾਈਨਿੰਗ ਮਾਫੀਆ, ਸਾਰੇ ਰਲੇ ਹੋਏ ਨੇ। ਮੈਂ ਅੱਜ ਮੇਰੇ ਖਿਆਲ 1 ਮਹੀਨੇ ਤੋਂ ਮੋਰਚਾ ਖੋਲ੍ਹਿਆ ਹੋਇਆ, ਪੈਦਲ ਤੁਰ ਤੁਰ ਕੇ ਮੈਂ ਆ ਰਿਹਾ।
ਤੇ ਬਿਲਕੁਲ ਵੀ ਪ੍ਰਸ਼ਾਸਨ ਔਰ ਸਰਕਾਰ ਦੇ ਉੱਤੇ ਕੋਈ ਵੀ ਫਰਕ ਨਹੀਂ, ਉਹਦੇ ਨਾਲੋਂ ਸਗੋਂ ਵੱਧ ਮਾਈਨਿੰਗ ਜਿਹੜੀ ਉਹ ਜ਼ਬਰਦਸਤ ਕਰਦੇ ਪਏ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਹੋ ਵੀ ਸਾਡੀ ਜਿਹੜੀ ਮਾਈਨਿੰਗ ਦੀ ਆਕਸ਼ਨ ਹੈ, ਉਹ ਹੋਈ ਹੈ ਸ਼ਾਹਪੁਰ ਗੋਪੀ ਤੇ ਗੋਲ ਪਿੰਡ 'ਚ। ਉਹ ਵੀ ਆਪਾਂ ਸਾਰਾ ਚੈੱਕ ਕੀਤਾ ਹੈ, KML file ਜਿਹੜੀ ਉੱਥੇ ਖੋਲ੍ਹ ਕੇ ਚੈੱਕ ਕੀਤਾ ਹੈ, ਉਹ ਕੋਈ ਨੰਬਰ ਨਹੀਂ ਅੱਗੋਂ, ਉਹ ਵੀ ਉੱਥੇ ਨਜਾਇਜ਼ ਪੁੱਟਦੇ ਪਏ ਆ। ਮੈਂ ਮਾਈਨਿੰਗ ਦੇ ਐਕਸੀਅਨ ਨੂੰ ਪੁੱਛਣਾ ਚਾਹੁੰਦਾ, ਆਕਾਸ਼ ਅਗਰਵਾਲ ਨੂੰ, ਉਸ ਦਿਨ ਦੇ ਤੁਸੀਂ ਗੋਂਗਲੂਆਂ ਦੀ ਮਿੱਟੀ ਝਾੜ ਕੇ ਭੱਜ ਗਏ ਸੀ। ਅੱਜ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਸਰਕਾਰ ਤੋਂ ਤਨਖਾਹ ਲੈ ਰਹੇ ਹੋ, ਇਹ ਸਰਕਾਰ ਤਨਖਾਹ ਨਹੀਂ ਦਿੰਦੀ, ਲੋਕਾਂ ਦਾ ਟੈਕਸ ਇਕੱਠਾ ਹੋਇਆ ਹੁੰਦਾ ਖਜ਼ਾਨੇ 'ਚ, ਉਹ ਤਨਖਾਹ ਤੁਸੀਂ ਲੈ ਰਹੇ ਹੋ। ਜਿਹੜੀ ਤੁਸੀਂ ਤਨਖਾਹ ਲੈ ਰਹੇ ਹੋ, ਉਹ ਮਿਸਯੂਜ਼ ਕਰ ਰਹੇ ਹੋ ਤੁਸੀਂ। ਤੁਸੀਂ ਆਪਣੀ ਡਿਊਟੀ ਆਰਾਮ ਨਾਲ ਡਿਊਟੀ ਨਹੀਂ ਦੇ ਰਹੇ, ਜਿਹੜੀ ਤੁਹਾਡੀ ਡਿਊਟੀ ਬਣਦੀ ਹੈ, ਡਿਊਟੀ ਨਹੀਂ ਤੁਸੀਂ ਕਰਦੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉੱਥੇ ਤੇ ਮੰਨ ਲਿਆ ਤੁਸੀਂ ਗੋਂਗਲੂ ਮਿੱਟੀ ਝਾੜਤੀ ਵੀ ਆਕਸ਼ਨ ਹੋਈ ਦੀ ਹੈ, ਇਹ ਦੱਸੋ ਮੈਨੂੰ ਵੀ ਇੱਥੇ ਤੁਹਾਡੀ ਆਕਸ਼ਨ ਹੋਈ ਦੀ ਹੈ? ਰਾਤ ਨੂੰ ਦੜਾ ਦੜ ਇੱਥੋਂ ਕੁਛ ਸ਼ਰਾਰਤੀ ਬੰਦੇ ਨੇ, ਜਿਨ੍ਹਾਂ ਲੋਕਾਂ ਨੇ ਉਹ ਸਾਹਮਣੇ ਦੇਖੋ ਟਿੱਪਰਾਂ ਵੀ ਲੱਗੀਆਂ ਔਰ ਉੱਥੇ ਬਕਾਇਦਾ ਇਹਨਾਂ ਜੰਗਲਾ ਉਹ ਲਾਤਾ, ਗੇਟ ਲਾਇਆ ਹੋਇਆ। ਜਦੋਂ ਪੁਲਿਸ ਪਾਰਟੀ ਆਉਂਦੀ ਹੈ ਤੇ ਜੰਦਰਾ ਮਾਰ ਕੇ ਗੇਟ ਨੂੰ ਤਾਂ ਭੱਜ ਜਾਂਦੇ ਨੇ, ਤੇ ਜਦੋਂ ਰਾਤ ਨੂੰ ਆਪਣੀਆਂ ਗੱਡੀਆਂ ਕੱਢਣੀਆਂ ਤੇ ਫਿਰ ਇਹ ਖੋਲ੍ਹ ਲੈਂਦੇ ਆ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਮੇਰੇ ਨਾਲ ਆਇਓ, ਇਹ ਤੁਸੀਂ ਦੇਖੋ ਵੀ ਰਾਤ ਨੂੰ ਨਵਾਂ ਬਲੇਡ ਵੱਜ ਕੇ, ਰਾਤੋਂ ਰਾਤ ਬਲੇਡ ਵੱਜਾ ਔਰ ਫਰੈਸ਼ ਨਵੀਂ ਰੇਤ ਜਿਹੜੀ ਪਾਣੀ ਚੋਂ ਕੱਢੀ ਦੀ ਉਹ ਡਿੱਗਦੀ ਆਈ ਦੀ ਹੈ, ਆਈ ਦੀ ਕਿ ਨਹੀਂ ਆਈ ਦੀ? ਮੈਂ ਤੁਹਾਡੇ ਇਸ ਜਰੀਏ ਨਾਲ, ਤੁਹਾਡੇ ਕੈਮਰੇ ਰਸਤੇ ਮੈਂ ਪੁੱਛਣਾ ਚਾਹੁੰਦਾ ਮਾਈਨਿੰਗ ਡਿਪਾਰਟਮੈਂਟ ਨੂੰ ਔਰ ਕੈਬਨਿਟ ਦੇ ਵਜ਼ੀਰ ਨੂੰ ਪੁੱਛਣਾ ਚਾਹੁੰਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹ ਜੰਗਲਾਤ ਤੇ ਬਿਲਕੁਲ ਇੱਥੋਂ ਮੇਰੇ ਖਿਆਲ ਹੈ, ਇਹ ਜੇ ਤਾਂ ਉਹਦੀ ਜ਼ਮੀਨ ਲਈ ਹੈ ਜੰਗਲਾਤ ਦੀ, ਉਹ ਤੇ 20 ਮੀਟਰ ਵੀ ਨਹੀਂ, ਤੇ ਜਿੱਥੇ ਬੂਟੇ ਲੱਗੇ ਆ ਉਹ ਮੇਰਾ ਖਿਆਲ ਹੈ 100 ਮੀਟਰ ਤੇ ਹੈ। ਤੁਸੀਂ ਆਪੇ ਕੈਮਰਾ ਮਾਰ ਕੇ ਚੈੱਕ ਕਰ ਲਓ। ਔਰ ਇਹ ਦੇਖੋ ਦੜਾ ਦੜ ਪੁੱਟੀ ਜਾਣ ਡੇ ਆ, ਉੱਤੋਂ ਮਿੱਟੀ ਚੁੱਕ ਕੇ ਪਰੇ ਕਰ ਦਿੰਦੇ ਆ, ਥੱਲੋਂ ਦੀ ਰੇਤ ਕੱਢ ਲੈਂਦੇ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਮੈਂ ਤੁਹਾਨੂੰ ਰੇਤ ਫੜ ਕੇ ਵੀ ਦੱਸੀ ਹੈ ਵੀ ਇਹ ਸਰਕਾਰ ਦਾ, ਲੋਕਾਂ ਦਾ ਖਜ਼ਾਨਾ ਹੈ। ਇਹ ਖਜ਼ਾਨਾ ਜਿਹੜਾ ਲੁੱਟੀ ਜਾਣ ਡੇ ਆ, ਨਾ ਪੈਸੇ ਜਮ੍ਹਾਂ ਕਰਾ ਰਹੇ, ਨਾ ਗੱਲਬਾਤ। ਮੈਂ ਗੱਲ ਕਰਾਂ ਅਕਾਲੀਆਂ ਦੀ, ਅਕਾਲੀਆਂ ਵੀ ਆਟੇ 'ਚ ਲੂਣ ਪਾਇਆ ਸੀ, ਉਸ ਟਾਈਮ ਦੇ ਵਿੱਚ ਵੀ ਉਹਨਾਂ ਨੇ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਕਰਾਏ ਸੀ। ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੇ ਰਹੇ, 17 ਤੋਂ ਲੈ ਕੇ 22 ਤੱਕ ਸਾਡੀ ਸਰਕਾਰ ਰਹੀ, ਅਸੀਂ ਵੀ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾਇਆ ਨੇ। ਤੁਸੀਂ RTI ਪਾ ਕੇ ਰਿਕਾਰਡ ਕਢਾ ਸਕਦੇ ਹੋ ਕਿ 17 ਤੋਂ ਲੈ ਕੇ 22 ਤੱਕ ਕਿੰਨੇ ਪੈਸੇ ਜਮ੍ਹਾਂ ਹੋਏ ਨੇ। ਪਰ ਸਾਡੇ ਟਰਮ ਦੇ ਵਿੱਚ ਇਸ ਤਰ੍ਹਾਂ ਦਾ ਧੱਕਾ ਨਹੀਂ ਸੀ ਚੱਲਦਾ ਵੀ ਲੋਕਾਂ ਦੀ ਜ਼ਮੀਨ ਹੀ ਬਾਹਰ ਆ ਕੇ ਪੁੱਟ ਲੈਂਦੇ ਸੀ। ਇਹ ਕੋਈ MBD company ਆਈ ਹੈ, ਉਸ ਕੰਪਨੀ ਨੇ ਬਿਲਕੁਲ ਗਦਰ ਪਾਤਾ। ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ, ਕਿਸਾਨਾਂ ਦੀਆਂ, ਜਿਹੜੇ ਕਈ ਕਿਸਾਨ ਸੋਚਦੇ ਆ ਵੀ ਯਾਰ ਮੇਰਾ 40 ਲੱਖ ਨੂੰ ਕਿੱਲਾ ਹੋ ਗਿਆ, ਉਹ 40 ਲੱਖ ਨੂੰ ਕਿੱਲਾ ਵੇਚ ਕੇ ਗਾਂਹ ਜਾਂਦਾ ਹੈ। ਪਰ ਜਿਹੜੇ ਬੰਦੇ ਨਹੀਂ ਵੇਚਣਾ ਚਾਹੁੰਦੇ, ਉਹਨਾਂ ਲਈ ਤਾਂ ਬੁਰਾ ਹਾਲ ਹੋ ਜਾਣਾ। ਜਦੋਂ ਇਸੇ ਤਰ੍ਹਾਂ ਪੁੱਟਦੇ ਜਾਣਗੇ ਤੇ ਇਹ ਪਾਣੀ ਚੱਲ ਰਿਹਾ, ਜਦੋਂ ਬਰਸਾਤ ਦੇ ਵਿੱਚ ਫਲੱਡ ਆਉਂਦਾ ਹੈ ਤੇ ਇਹ ਬੰਨ੍ਹ ਬਿਲਕੁਲ ਨਾਲ ਹੈ, ਇਹ ਫਿਰ ਸਭ ਕੁਝ ਰੋੜ੍ਹ ਕੇ ਲੈ ਜਾਏਗਾ ਉਧਰ ਨੂੰ, ਫਿਰ ਨਾਲ ਹੀ ਬੰਨ੍ਹ ਟੁੱਟ ਜਾਏਗਾ, ਤੁਸੀਂ ਬੰਨ੍ਹ ਜਿਹੜਾ ਨਾਲ ਲੱਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਇਸ ਕੈਮਰੇ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੇ ਕ੍ਰੈਸ਼ਰ ਲੱਗੇ ਆ, ਪਹਿਲੀ ਗੱਲ ਤੇ ਇਹ ਆ ਵੀ ਉਹਨਾਂ ਦਾ ਰਿਕਾਰਡ ਕੱਢਿਆ ਜਾਏ ਕਿ ਉਹਨਾਂ ਨੇ ਕਿਹੜਾ ਰਸਤਾ ਸ਼ੋਅ ਕੀਤਾ NOC ਲੈਣ ਵਾਸਤੇ ਕ੍ਰੈਸ਼ਰ ਲਈ। ਜਿਹੜਾ ਧੁੱਸੇ ਬੰਨ੍ਹ ਨੂੰ ਇਹ ਯੂਜ਼ ਕਰ ਰਹੇ ਆ, ਧੁੱਸੇ ਬੰਨ੍ਹ ਦੇ ਉੱਤੇ ਤਾਂ ਕਦੇ ਵੀ ਗੱਡੀ ਨਹੀਂ ਚੱਲ ਸਕਦੀ। ਅੱਜ ਦੜਾ ਦੜ ਗੱਡੀਆਂ ਚੱਲਦੀਆਂ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਅੱਗੇ ਬੇਨਤੀ ਕਰਦਾ, ਮੈਂ ਰੌਲਾ ਪਾਉਣ ਤੋਂ ਤੇ ਚੁੱਪ ਹਟਣਾ ਨਹੀਂ। ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੇ ਨਰਿੰਦਰ ਮੋਦੀ ਜੀ, ਉਹਨਾਂ ਅੱਗੇ ਮੈਂ ਪ੍ਰਾਰਥਨਾ ਕਰਦਾ, ਤੁਸੀਂ ਕਦੀ ਕਿਸੇ ਦੇ ED ਪਾਉਂਦੇ ਹੋ, ਕਦੀ ਕਿਸੇ ਦੇ ED ਪਾਉਂਦੇ ਹੋ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜੇ ਅਗਰ ਮੇਰੀ ਲਾਈਵ ਸੁਣਦੇ ਹੋ, ਤੁਸੀਂ ਤਗੜੇ ਹੋ ਕੇ ਆਪਣੇ ਜਿਹੜੀ ਤੁਹਾਡੀ ਏਜੰਸੀਆਂ ਨੇ, ਚਾਹੇ CBI ਹੈ, ਚਾਹੇ ED ਹੈ, ਚਾਹੇ NIA ਹੈ, ਉਹਨਾਂ ਤੋਂ ਜਾਂਚ ਕਰਾਓ। ਇਹ ਬਹੁਤ ਵੱਡਾ ਸਕੈਂਡਲ ਨਿਕਲਣਾ ਹੈ। ਤੇ ਮੈਂ ਬੇਨਤੀ ਕਰਦਾ ਵੀ ਚਾਹੇ ਸਟੇਟ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਮੈਂ ਤੇ ਹੁਣ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਮੈਂ ਚੁੱਪ ਤੇ ਬਹਿਣਾ ਨਹੀਂ, ਮੈਂ ਲੱਗਾ ਹੋਇਆ, ਮੈਂ ਧੱਕਾ ਨਹੀਂ ਚੱਲਣ ਦੇਣਾ, ਜੋ ਮਰਜ਼ੀ ਕਰ ਲੈਣ। ਇਸ ਕਰਕੇ ਫਿਰ ਮੈਂ ਤੁਹਾਡੇ ਅੱਗੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਇੱਕ ਫੋਨ ਦੇ ਉੱਤੇ ਸਾਰੇ ਇਕੱਠੇ ਹੋ ਜਾਂਦੇ ਹੋ, ਮੇਰੇ ਕਿਸਾਨ ਵੀਰ ਵੀ ਸਾਰੇ ਇਕੱਠੇ ਹੋ ਜਾਂਦੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।
ਸਰ, ਸਰਕਾਰ ਤੁਹਾਡੀ ਵੀ ਰਹੀ ਆ, ਤੁਹਾਡੀ
ਦੇਖੋ, ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ। ਮਾਈਨਿੰਗ ਕਰਨੀ ਹੈ, ਫਿਰ ਤੁਸੀਂ ਕਿਸੇ ਦੀ ਜ਼ਮੀਨ 'ਚ ਲੰਘਣਾ ਹੈ, ਫਿਰ ਉਹ ਜ਼ਮੀਨ ਵਾਲਾ ਕਹਿੰਦਾ ਮੈਂ ਕਣਕ ਰਾਹੀ ਦੀ, ਮੈਂ ਨਹੀਂ ਲੰਘਣ ਦੇਣੀ, ਤੁਸੀਂ ਰਸਤਾ ਨਹੀਂ ਹੈਗਾ, ਉਹਨੂੰ ਮਾਰਦੇ ਕੁੱਟਦੇ ਆ। ਹੁਣ ਤੁਸੀਂ ਆਏ ਆ, ਫਿਰ ਤੁਸੀਂ ਕਿਸੇ ਦੀ ਜ਼ਮੀਨ 'ਚ ਲੰਘਣਾ ਹੈ, ਫਿਰ ਉਹ ਜ਼ਮੀਨ ਵਾਲਾ ਕਹਿੰਦਾ ਮੈਂ ਕਣਕ ਰਾਹੀ ਦੀ, ਮੈਂ ਨਹੀਂ ਲੰਘਣ ਦੇਣੀ, ਤੁਸੀਂ ਰਸਤਾ ਨਹੀਂ ਹੈਗਾ, ਉਹਨੂੰ ਮਾਰਦੇ ਕੁੱਟਦੇ ਆ। ਹੁਣ ਤੁਸੀਂ ਆਪ ਦੇਖ ਕੇ ਆਇਓ, ਜਦ ਕਿ ਰਸਤਾ ਇਹ ਇਹਨਾਂ ਜਾ ਕੇ ਹੁਣ ਰਾਤੋਂ ਰਾਤ ਉਹ ਪੁੱਟ ਕੇ ਸ਼ੋਅ ਕਰ ਦਿੱਤਾ ਕਿ ਨਹੀਂ ਜੀ, ਗੱਡੀ ਕੋਈ ਨਹੀਂ ਲੰਘਦੀ। ਤੁਸੀਂ ਆਪ ਚੈੱਕ ਕਰ ਲਓ ਵੀ ਕਿਆ ਗੱਡੀਆਂ ਇਹ ਰਾਤ ਨੂੰ ਪੁੱਟਿਆ ਗਿਆ ਤੇ ਮੁੜ ਕੇ ਦੁਬਾਰਾ ਅੱਗੇ ਰਸਤਾ ਜਿਹੜਾ ਹੈ ਉਹ ਸਾਰਾ ਚੱਲਦਾ ਪਿਆ। ਇਹਨਾਂ ਰਾਤ ਨੂੰ ਫੇਰ ਦੁਬਾਰਾ ਉਹਨੂੰ ਬਲੇਡ ਮਾਰਨਾ ਹੈ ਤੇ ਫੇਰ ਇਹਨਾਂ ਰੇਤ ਪੁੱਟ ਲੈਣੀ ਹੈ। ਮੈਂ ਪੁੱਛਣਾ ਇਹ ਚਾਹੁੰਦਾ ਵੀ ਜਿੰਨੇ ਵੀ ਪ੍ਰਸ਼ਾਸਨ ਬੈਠਾ ਹੈ, ਚਾਹੇ ਸਾਡੇ ਮਾਨਯੋਗ ਜ਼ਿਲ੍ਹੇ ਦੇ SSP ਔਰ DC ਸਾਹਿਬ, DC ਸਾਹਿਬ ਕਹਿੰਦੇ ਨੇ ਕਿ ਮੈਂ ਅਵੈਧ ਰਸਤੇ ਬੰਦ ਕਰ ਦਿੱਤੇ ਹੈ। ਤੇ ਮੈਂ DC ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, DC ਸਾਹਿਬ, ਕੀ ਗੱਲ ਤੁਸੀਂ ਇੰਨੀ ਸੁਸਤੀ ਪਾਈ ਦੀ ਹੈ? ਤੁਸੀਂ ਕਹਿੰਦੇ ਅਵੈਧ ਰਸਤੇ ਬੰਦ ਕਰਤੇ ਆ, ਇਹ ਅਵੈਧ ਰਸਤਾ ਨਹੀਂ ਤੇ ਹੋਰ ਕਿਹੜਾ ਰਸਤਾ ਹੈ? ਅਜੇ ਇੱਥੇ ਮੇਰੇ ਖਿਆਲ 15 ਦਿਨ ਪਹਿਲੇ ਤਿੰਨ ਵਾਰ ਲਗਾਤਾਰ ਡਰੋਨ ਡਿੱਗੇ ਆ। ਇਹ ਅਵੈਧ ਰਸਤਾ ਨਹੀਂ ਤੇ ਹੋਰ ਕੀ ਹੈ? ਇਹ ਤਾਂ ਤਸਕਰੀ ਨਹੀਂ ਹੁੰਦੀ, ਹੋਰ ਕੀ ਹੁੰਦਾ?
ਜੀ, ਰੂਪ ਸਿੰਘ ਨਾਂ ਹੈ, ਸਹਾਰਨਪੁਰ ਮੇਰਾ ਪਿੰਡ ਆ। ਮੇਰੀ ਪੈਲੀ 'ਚੋਂ ਨਜਾਇਜ਼ ਰਸਤਾ ਬਣਾ ਕੇ ਕ੍ਰੈਸ਼ਰ ਵਾਲਿਆਂ ਨੇ ਤੇ ਮੇਰੀ ਕਣਕ ਖਰਾਬ ਕਰ ਦਿੱਤੀ ਆ। ਮੈਂ ਪਹਿਲੇ ਮੇਰੇ ਤੇ ਨਾ ਦੋ ਪਰਚੇ ਬਣਾਏ ਝੂਠੇ, ਉਹ ਤੋਂ ਬਾਅਦ ਮੈਂ 2-2.5 ਮਹੀਨੇ ਬਾਅਦ ਜ਼ਮਾਨਤ ਕਰਾ ਕੇ ਘਰ ਆਇਆ। ਮੈਂ ਪੈਲੀ ਫੇਰਾ ਮਾਰਨ ਆਇਆ ਸੀ। ਉੱਥੋਂ ਸਵੇਰੇ ਕੱਲ੍ਹ ਤਿੰਨ ਚਾਰ ਗੱਡੀਆਂ ਟਿੱਪਰਾਂ ਭਰੀ ਦੀ ਲੰਘੀਆਂ। ਉਹਦੇ ਬਾਅਦ ਮਸ਼ੀਨ ਆਈ ਹੈ, ਮੈਂ ਮਸ਼ੀਨ ਡੱਕ ਲਈ ਆ। ਮਸ਼ੀਨ ਡੱਕਣ ਤੋਂ ਬਾਅਦ ਮੈਂ 112 ਦੇ ਕੰਪਲੇਨ ਪਾਈਆਂ ਚਾਰ ਪੰਜ, ਕੋਈ ਪੁਲਿਸ ਨਹੀਂ ਆਈ। ਉਸ ਤੋਂ ਬਾਅਦ ਫਿਰ ਜੀ ਇਹ ਇੱਥੇ ਮਲਕੀਤ, ਮੰਨੂ, ਚਾਰ ਪੰਜ ਬੰਦੇ ਨੇ ਹੁੰਦੇ ਰਕਵਾਲ ਤੋਂ, ਜਿਹੜੇ ਨੇ ਬਦਮਾਸ਼ ਰੱਖੇ ਦੇ ਨੇ, ਉਹ ਆ ਕੇ ਮੇਰੇ ਘੋਲੀ ਪੈ ਗਏ ਆ। ਘੋਲੀ ਪੈਣ ਤੋਂ ਬਾਅਦ ਉਹਨਾਂ ਨੇ ਮੇਰਾ ਮੋਬਾਈਲ ਖੋਤਾ, ਮੋਬਾਈਲ ਲੈ ਕੇ ਜੇਸੀਬੀ ਲੈ ਕੇ ਦੌੜ ਕੇ ਚੱਲ ਗਏ ਨੇ।
ਤੁਸੀਂ ਕੋਈ ਰਿਪੋਰਟ ਵਗੈਰਾ ਦਰਜ ਕਰਾਈ ਹੈ ਕਿਤੇ?
ਮੈਂ ਥਾਣੇ ਰਿਪੋਰਟ ਕਰਾਈ ਆ, ਐਸਐਸਪੀ ਦੀ ਰਿਪੋਰਟ ਕਰਾਈ ਆ, ਕੱਲ੍ਹ ਦੀ ਕਰਾ ਕੇ ਆਏ ਦੇ ਆ। ਤੇ ਦੇਖੋ ਹੁਣ।
ਕੀ ਮੰਗ ਕਰਦੇ ਹੋ?
ਅਸੀਂ ਜੀ ਇਨਸਾਫ ਕਰਨੇ ਆ, ਜਿਹੜੇ ਸਾਡੇ ਤੇ ਉਹਨਾਂ ਨੇ ਝੂਠਾ ਕੀਤਾ, ਸਾਡੀ ਜ਼ਮੀਨ ਚੋਂ ਨੰਗੇ ਕਰ ਦੇਣਾ, ਉਹਦੇ ਜੋ ਬਣਦੀ ਕਾਰਵਾਈ ਹੈ, ਪਰਚਾ ਬਣਦਾ ਪਰਚਾ ਕਰਨ, ਜੋ ਕਾਰਵਾਈ ਬਣਦੀ ਉਹਦੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਤੇ ਇਹੀ ਮੰਗ ਕਰਨੇ ਆ।